ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ Goodlookreepsboutique ਦੇ ਨਾਮ ਤੇ, ਉੱਥੇ ਜਾ ਕੇ ਤੁਸੀਂ ਮੇਰੇ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਆਪਣੇ ਬਹੁਤ ਸਾਰੇ ਡਿਜ਼ਾਈਨ ਪਾਏ ਹੁੰਦੇ ਨੇ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ। ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਪਣਾ ਬਣਵਾ ਸਕਦੇ ਹੋਗੇ। ਜੇ ਕੋਈ ਤੁਹਾਡਾ ਆਪਣਾ ਡਿਜ਼ਾਈਨ ਹੈਗਾ ਆਪਣੀ ਡਿਮਾਂਡ ਅਨੁਸਾਰ, ਤਾਂ ਤੁਸੀਂ ਆਪਾਂ ਨੂੰ WhatsApp 'ਤੇ ਪਿਕ ਸ਼ੇਅਰ ਕਰਕੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਸੂਟ। WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ 8557905009 'ਤੇ ਜੀ ਤੁਸੀਂ ਮੈਸੇਜ ਕਰ ਸਕਦੇ ਹੋਗੇ। ਤੇ ਆਪਣੇ ਕੋਲੇ ਪਲੇਨ ਫੈਬਰਿਕ ਹਰ ਤਰ੍ਹਾਂ ਦਾ ਹੁੰਦਾ ਹੈਗਾ, ਜਿੱਦਾਂ ਕਾਟਨ ਦੇ ਵਿੱਚ ਵੀ ਬਹੁਤ ਸਾਰਾ ਮਤਲਬ ਫੈਬਰਿਕ ਹੈਗਾ ਆਪਣੇ ਕੋਲ। ਜੇ ਤੁਸੀਂ ਕੋਈ ਵੀ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਜਿਹੜੇ ਅੱਜ ਵਾਲੇ ਸੂਟ ਨੇਗੇ ਉਹ ਹੈਗੇ ਨੇਗੇ ਚਨੌਨ ਦੇ ਉੱਪਰ, SK ਦੀ ਚਨੌਨ ਹੈਗੀ, ਲਾਈਨਿੰਗ ਲੱਗੂਗੀ ਤੇ ਵਿਦਆਊਟ ਲਾਈਨਿੰਗ ਨਹੀਂ ਸਟਿਚ ਹੁੰਦੇ ਹੈਗੇ। ਕਈ ਕਹਿ ਦਿੰਦੇ ਨੇ ਹਨਾ ਵੀ ਲਾਈਨਿੰਗ ਲੱਗ ਕੇ ਸੂਟ ਅਸੀਂ ਨਹੀਂ ਲੈਣਾ ਹੈਗਾ, ਨਹੀਂ ਵੀਅਰ ਕਰਨਾ ਹੈਗਾ, ਕਿਉਂਕਿ ਜਿਹੜੇ ਮਤਲਬ ਗਰਮੀਆਂ ਦੇ ਵਿੱਚ ਕੋਈ ਵੀ ਲਾਈਨਿੰਗ ਵਾਲਾ ਕੱਪੜਾ ਹੈਗਾ ਉਹ ਅੰਡਰ ਸ਼ਰਟ ਵਾਂਗੂ ਤੁਹਾਨੂੰ ਫੀਲ ਹੋਊਗਾ ਕੱਪੜਾ ਪਾ ਕੇ, ਜਿੱਦਾਂ ਆਪਾਂ ਅੰਡਰ ਸ਼ਰਟ ਪਾ ਕੇ ਸੂਟ ਪਾਉਂਦੇ ਹੁੰਦੇ ਆਂਗੇ। ਤੇ ਐਡਾ ਹੈਵੀ ਸੂਟ ਨਹੀਂ ਹੁੰਦਾ, ਕਿਉਂਕਿ ਉਹ ਪਹਿਲਾਂ ਹੀ ਬਹੁਤ ਜ਼ਿਆਦਾ ਸੋਫਟ ਤੇ ਲਾਈਟ ਵੇਟ ਕੱਪੜਾ ਆਉਂਦਾ ਹੈਗਾ ਗਰਮੀ ਦੇ ਵਿੱਚ ਜੋ ਵੀ ਲਾਈਨਿੰਗ ਲੱਗਦੀ ਹੈ। ਬਾਕੀ ਲਾਈਨਿੰਗ ਠੰਡੀ ਹੁੰਦੀ ਹੈਗੀ, ਗਰਮੀ ਨਹੀਂ ਆਉਂਦੀ ਹੈਗੀ ਤੇ ਤੁਸੀਂ ਆਰਾਮ ਨਾਲ ਬਣਵਾ ਸਕਦੇ ਹੋਗੇ ਗਰਮੀ ਵਾਲਾ ਸੂਟ ਲਾਈਨਿੰਗ ਵਾਲਾ। ਤੇ ਜਿਹੜਾ ਆਪਣੇ ਕੋਲੇ ਫੈਬਰਿਕ ਹੈਗਾ ਉਹ ਸਾਰਾ ਮਤਲਬ ਥੋੜ੍ਹਾ ਜਿਹਾ ਆਪਣਾ ਕੋਸਟਲੀ ਹੁੰਦਾ ਹੈਗਾ ਤੇ ਆਪਾਂ ਸਸਤਾ ਫੈਬਰਿਕ ਨਹੀਂ ਰੱਖਦੇ ਹੈਗੇ। ਕੱਲ੍ਹ ਨੂੰ ਕੋਈ ਵੀ ਲਾਂਭਾ ਆਵੇ ਫੈਬਰਿਕ ਦੇ ਵਿੱਚ ਤੇ ਸੋ ਹੈ ਨਾ, ਪਹਿਲੇ ਤੁਸੀਂ 200-400 ਰੁਪਇਆ ਆਪਣਾ ਵੱਧ ਲਾ ਕੇ ਲਓਗੇ ਸੂਟ ਤਾਂ ਉਹ ਵਧੀਆ ਹੀ ਹੰਢੂਗਾ ਤੁਹਾਡਾ। ਤੇ ਅੱਜ ਜਿਹੜਾ ਸੂਟ ਦਿਖਾਉਣ ਜਾ ਰਹੇ ਹੈਗਾ ਚਨੌਨ ਦਾ, ਇੱਥੇ ਤੁਸੀਂ ਕੱਟ ਵਰਕ ਵੀ ਕਰਵਾ ਸਕਦੇ ਹੋਗੇ ਸ਼ਰਟ ਦੇ ਉੱਪਰ। ਇਹ ਪਲੇਨ ਬਾਟਮ ਹੈਗੀ। ਕੋਈ ਵੀ ਇਹ ਲੈਣਾ ਚਾਹੁੰਦਾ ਸੂਟ ਤਾਂ ਰੈਡੀ ਪਿਆ ਹੈਗਾ, ਲੈ ਸਕਦੇ ਹੋਗੇ। ਇਹ ਬਾਟਮ ਤੇ ਵਰਕ ਕੀਤਾ ਹੋਇਆ ਹੈਗਾ। ਇਹ ਤੁਹਾਨੂੰ ਇੱਕ ਬਸ ਡੈਮੋ ਦਿੱਤੀ ਹੈਗੀ ਵੀ ਇੱਦਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈਗਾ ਜਾਂ ਹੋਰ ਬਹੁਤ ਸਾਰੇ ਡਿਜ਼ਾਈਨ ਨੇਗੇ, ਬਾਟਮ ਤੇ ਉੱਦਾਂ ਕਰਵਾ ਸਕਦੇ ਹੋ, ਪੈਚ ਵਰਕ ਲਗਵਾ ਕੇ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਅਗਲਾ ਰੰਗ ਹੈਗਾ ਜੀ ਇਹਦੇ ਵਿੱਚ ਪਿਸਤਾ, ਪਿਸਤਾ ਗ੍ਰੀਨ ਜਿਹਾ ਕਲਰ ਹੈਗਾ। ਇਹਨੂੰ ਤੁਸੀਂ ਇੱਦਾਂ ਵੀ ਜੇ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤੁਸੀਂ ਪਿੰਡ 'ਚ ਬੈਠੇ ਹੋ ਚਾਹੇ ਸ਼ਹਿਰ 'ਚ ਬੈਠੇ ਹੋਗੇ, ਤੇ ਜਿੱਦਾਂ ਵੀ ਤੁਸੀਂ ਕੋਰੀਅਰ ਕਹੋਗੇ ਵੀ ਸਾਡਾ ਇੱਥੇ ਡਿਲੀਵਰ ਕਰੋ ਤਾਂ ਉੱਥੇ ਹੀ ਹੋਊਗਾ। ਜੇ ਤੁਸੀਂ ਸ਼ਹਿਰ 'ਚ ਕਹੋਗੇ ਤਾਂ ਸ਼ਹਿਰ 'ਚ, ਜੇ ਪਿੰਡ 'ਚ ਕਹੋਗੇ ਤਾਂ ਪਿੰਡ 'ਚ। ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਇਹ ਵਾਲਾ, ਇਹਦੇ ਨਾਲ ਹੈਗੀ ਹੈਗੀ ਪਰਪਲ ਕਲਰ ਦੀ ਬਾਟਮ। ਤੇ ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਬਹੁਤ ਸਾਰੇ ਕਲਰ। ਤੇ ਦੇਖੋ, ਤੇ ਅਗਲਾ ਕਲਰ ਹੈਗਾ ਜੀ ਫਰੋਜ਼ੀ ਵੀ ਨਹੀਂ ਹੈਗਾ ਤੇ ਬਹੁਤ ਸੋਹਣਾ ਕਲਰ ਹੈਗਾ, ਦੇਖੋ ਕਲਰ। ਤੇ ਇਹ ਸਾਰੇ ਮਤਲਬ ਠੀਕ ਰੇਟ ਦੇ ਵਿੱਚ ਸੂਟ ਨੇਗੇ, ਜ਼ਿਆਦਾ ਕੋਸਟਲੀ ਨਹੀਂ ਹੈਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ WhatsApp ਕਰਕੇ ਰਖਵਾ ਸਕਦੇ ਹੋ। ਦੁਪੱਟਾ ਇਹਨਾਂ ਨਾਲ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇਵਾਂਗੇ। ਲੈਸ ਵਗੈਰਾ ਦੀ ਫਿਨਿਸ਼ਿੰਗ ਕਹੋਗੇ ਤਾਂ ਆਪਾਂ ਉਹ ਵੀ ਕਰਕੇ ਦੇਵਾਂਗੇ। ਸਟਿਚਿੰਗ ਅਵੇਲੇਬਲ ਹੈਗੀ ਹੈਗੀ। ਸਟਿਚਿੰਗ ਦੇ ਅਲੱਗ-ਅਲੱਗ ਚਾਰਜਿਸ ਨੇਗੇ, ਜਿੱਦਾਂ ਜਿੱਦਾਂ ਡਿਜ਼ਾਈਨਿੰਗ ਹੋਊਗੀ ਸੂਟ ਦੇ ਉੱਪਰ ਉੱਦਾਂ ਡਿਪੈਂਡ ਕਰਦਾ। ਤੇ ਇਹ ਹੈਗਾ ਜੀ ਕਾਟਨ ਦੇ ਵਿੱਚ ਫੈਬਰਿਕ ਤੇ ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ, ਵਿਦਆਊਟ ਦੁਪੱਟਾ ਸੂਟ ਹੈਗਾ ਇਹ ਤੇ ਵਿੱਚ ਵਰਕ ਹੋਇਆ ਹੋਇਆ ਹੈਗਾ। ਦੇਖੋ, ਥ੍ਰੈਡ ਵਰਕ ਹੋਇਆ ਹੋਇਆ, ਡਿਜ਼ਾਈਨਿੰਗ ਹੋਈ ਹੋਈ ਹੈ ਲੈਸ ਦੀ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇਹ 'ਤੇ ਵੀ ਤੁਸੀਂ ਲਾਈਨਿੰਗ ਲਗਵਾਉਣੀ ਹੈ ਤਾਂ ਲਗਵਾ ਸਕਦੇ ਹੋਗੇ। ਤੇ ਨੈਕਸਟ ਹੈਗਾ ਜੀ ਕਾਟਨ ਦੇ ਵਿੱਚ ਹੈਗਾ ਇਹ ਵੀ ਫੈਬਰਿਕ, ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਬੇਬੀ ਪਿੰਕ ਕਲਰ ਹੈਗਾ। ਇਹ 'ਤੇ ਤੁਸੀਂ ਵਰਕ ਕਰਵਾ ਲਓ, ਕੱਟ ਵਰਕ ਕਰਵਾ ਲਓ, ਜਿੱਦਾਂ ਤੁਹਾਡੀ ਚੋਇਸ ਹੈਗੀ ਤੁਸੀਂ ਕਰਵਾ ਸਕਦੇ ਹੋਗੇ। ਇਹਦੇ ਨਾਲ ਦੇ ਸੂਟ ਮਤਲਬ ਸੇਲ ਹੋ ਗਏ ਨੇਗੇ, ਆਪਣੇ ਕੋਲ ਹੀ ਰਹਿ ਗਏ। ਨਾਲ ਹੈਗੀ ਆ ਚਿਕਨ ਦੀ ਬਾਟਮ। ਸਾਰੇ ਇਹ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ, ਜ਼ਿਆਦਾ ਕੋਸਟਲੀ ਨਹੀਂ ਹੈਗੇ। ਜਿੱਦਾਂ ਮੈਨੂੰ ਮੈਸੇਜ ਆਉਂਦੇ ਹੁੰਦੇ ਨੇ ਕਿ ਵੀ ਤੁਸੀਂ ਠੀਕ ਪ੍ਰਾਈਸ ਦੇ ਵਿੱਚ ਸੂਟ, ਉੱਦਾਂ ਨੇਗੇ। ਤੇ ਅਗਲਾ ਕਲਰ ਹੈਗਾ ਇਹਦੇ ਵਿੱਚ ਲੈਮਨ, ਦੇਖੋ ਇਹ ਵੀ ਬਹੁਤ ਜ਼ਿਆਦਾ ਸੋਹਣਾ। ਤੇ ਇਹਦੇ ਨਾਲ ਤੁਸੀਂ ਡਬਲ ਡਾਈ ਦੁਪੱਟਾ ਕਰਵਾ ਸਕਦੇ ਹੋਗੇ ਜਾਂ ਮਤਲਬ ਸ਼ਰਟ ਨਾਲ ਦਾ ਦੁਪੱਟਾ ਕਰਵਾ ਲਓ ਤੁਸੀਂ। ਤੇ ਬਾਟਮ ਦੇ ਜਿਹੜਾ ਮਤਲਬ ਨੀਚੇ ਬਾਰਡਰ ਬਣਿਆ ਹੋਇਆ ਹੈਗਾ, ਉੱਦਾਂ ਤੁਸੀਂ ਡਿਜ਼ਾਈਨਿੰਗ ਕਰਵਾ ਲਓ ਬਾਜ਼ੂ ਦੇ ਉੱਪਰ, ਘੇਰੇ ਦੇ ਉੱਪਰ, ਕੁਛ ਵੀ ਤੁਸੀਂ ਬਹੁਤ ਸਾਰੇ ਡਿਜ਼ਾਈਨਸ ਹੁੰਦੇ ਨੇਗੇ ਆਈਡੀਆ, ਉਹਦਾ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਅਗਲਾ ਹੈਗਾ ਗਾ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਮਸਲੀਨ ਦੇ ਵਿੱਚ। ਦੇਖੋ ਪ੍ਰਿੰਟਿੰਗ ਦੇਖੋ। ਬਸ ਇਹ ਆਪਣੇ ਕੋਲੇ ਇੱਕ ਸੂਟ ਹੀ ਅਵੇਲੇਬਲ ਹੈਗਾ ਤੇ ਇਹਦੇ ਨਾਲ ਦੇ ਇੱਕ ਇੱਕ ਡਿਜ਼ਾਈਨ ਹੋਰ ਹੋਊਗਾ। ਇਹਦੇ ਨਾਲ ਦੇ ਆਪਾਂ ਬਹੁਤ ਬਹੁਤ ਸਾਰੇ ਮਤਲਬ ਸੂਟ ਬਣਾ ਚੁੱਕੇ ਆਂਗੇ। ਕਈ ਵਾਰ ਆਪਾਂ ਤੋਂ ਵੀਡੀਓ ਵਗੈਰਾ ਨਹੀਂ ਪੈਂਦੀ ਹੈਗੀ, ਤਾਂ ਕਰਕੇ ਫਿਰ ਇਹ ਵੀ ਅੱਜ ਹੀ ਤੁਹਾਨੂੰ ਦਿਖਾਇਆ ਗਿਆ। ਇਹਦੇ ਨਾਲ ਦਾ ਇੱਕ ਰਹਿ ਗਿਆ। ਇਹ ਹੈਗੀ ਹੈ ਇਹਦੀ ਬਾਟਮ ਜੀ। ਇਹ 'ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਕਰਵਾ ਲਓ, ਨਹੀਂ ਕੋਈ ਜ਼ਰੂਰਤ ਨਹੀਂ ਹੈਗੀ। ਦੁਪੱਟਾ ਤੁਸੀਂ ਡਬਲ ਡਾਈ ਦਾ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਤੇ ਅਗਲਾ ਹੈਗਾ ਔਰਗੈਂਜ਼ਾ ਦੇ ਵਿੱਚ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਲੈ ਸਕਦੇ ਹੋ। ਜਿਹੜਾ ਆਲ ਓਵਰ ਸੂਟ ਹੈ ਥੋੜ੍ਹਾ ਜਿਹਾ ਕੋਸਟਲੀ ਪੈ ਜਾਂਦਾ ਹੈਗਾ। ਮੈਚਿੰਗ ਕਰੋਗੇ ਤਾਂ ਠੀਕ ਪ੍ਰਾਈਸ ਦੇ ਵਿੱਚ ਪੈ ਜਾਊਗਾ। ਤੇ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੋਗੇ ਤਾਂ ਤਾਂ ਵੀ ਕਰਵਾ ਸਕਦੇ ਹੋਗੇ, ਨਹੀਂ ਇਹਨੂੰ ਸਕਿਨ ਕਲਰ ਦੀ ਬਾਟਮ ਰੱਖ ਕੇ ਤੇ ਸਕਿਨ ਦੁਪੱਟਾ ਤੇ ਇਦਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਠੀਕ ਹੈ ਜੀ।
ਕੋਈ ਵੀ ਪੈਚ ਵਗੈਰਾ ਦਾ ਡਿਜ਼ਾਈਨ ਹੈਗਾ, ਉੱਦਾਂ ਰੈਡੀ ਕਰਵਾ ਲਓ ਤੇ ਉੱਦਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਇੱਦਾਂ ਇਹਦੀ ਬਾਟਮ ਲੱਗ ਜੂਗੀ ਨਾਲ। ਇਹ ਤੁਹਾਨੂੰ ਬਸ ਇੱਕ ਦਿਖਾਈ ਹੈਗੀ ਨਾਲ ਲਗਾ ਕੇ, ਤੇ ਇਹਦੇ ਨਾਲ ਹੋਰ ਇਹ ਕ੍ਰਸ਼ ਹੈਗਾ, ਕ੍ਰਸ਼ ਨਹੀਂ ਮੈਚ ਕਰਦਾ ਹੈਗਾ ਤੇ ਆਪਾਂ ਹੋਰ ਮਤਲਬ ਬਾਟਮ ਲਗਾ ਦਾਂਗੇ। ਤੁਹਾਨੂੰ ਬਸ ਇੱਕ ਜਸਟ ਦਿਖਾਇਆ ਹੈਗਾ ਵੀ ਇੱਦਾਂ ਤੁਸੀਂ ਇਹਦੇ ਨਾਲ ਲਗਵਾ ਕੇ ਰੈਡੀ ਕਰਵਾ ਸਕਦੇ ਹੋਗੇ। ਦੁਪੱਟਾ ਇਹਦੇ ਨਾਲ ਵੀ ਨਹੀਂ ਹੈਗਾ। ਦੁਪੱਟਾ ਜੇ ਤੁਸੀਂ ਕਹੋਗੇ ਤਾਂ ਆਪਾਂ ਰੈਡੀ ਕਰਕੇ ਦੇਵਾਂਗੇ। ਜੇ ਤੁਹਾਡੇ ਕੋਲੇ ਦੁਪੱਟੇ ਪਏ ਹੁੰਦੇ ਨੇ ਤਾਂ ਤੁਸੀਂ ਮਤਲਬ ਘਰੋਂ ਵੀ ਆਪਣਾ ਲੈ ਸਕਦੇ ਹੋਗੇ। ਠੀਕ ਹੈ ਜੀ। ਨੈਕਸਟ ਹੈਗਾ ਗਾ ਜੋਰਜੱਟ ਦੇ ਵਿੱਚ ਸੂਟ। ਜੇ ਤੁਸੀਂ ਇਹ ਵੀ ਲੈਣਾ ਚਾਹੁੰਦੇ ਹੋਗੇ ਸੂਟ ਤਾਂ ਤੁਸੀਂ ਲੈ ਸਕਦੇ ਹੋ। ਇਹ ਠੀਕ ਪ੍ਰਾਈਸ ਦੇ ਵਿੱਚ ਹੈ ਜੋਰਜੱਟ ਦਾ ਸੂਟ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈਗੀ। ਇਹਦੇ ਉੱਪਰ ਤੁਸੀਂ ਵਰਕ ਵਗੈਰਾ ਕਰਵਾ ਕੇ ਇਹਨੂੰ ਹੋਰ ਵੀ ਮਤਲਬ ਸ਼ਾਨਦਾਰ ਬਣ ਸਕਦਾ ਹੈਗਾ ਸੂਟ। ਤੇ ਦੇਖੋ, ਸਕਿਨ ਕਲਰ ਦਾ ਪੈਚ ਲਾ ਕੇ ਤੇ ਵਰਕ ਹੋ ਸਕਦਾ ਹੈਗਾ। ਜਿੰਨੇ ਵੀ ਕਲਰ ਨੇਗੇ ਸੂਟ ਦੇ ਵਿੱਚ, ਉੱਦਾਂ ਮਤਲਬ ਇਹਦੇ ਸੂਟ ਦੇ ਵਿੱਚ ਪੈ ਜਾਣਗੇ। ਡਿਜ਼ਾਈਨ ਬਹੁਤ ਸਾਰੇ ਹੁੰਦੇ ਨੇਗੇ। ਜੇ ਤੁਸੀਂ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਾਂ ਤੁਹਾਨੂੰ WhatsApp 'ਤੇ ਸ਼ੇਅਰ ਕਰ ਦਾਂਗੇ। WhatsApp 'ਤੇ ਤੁਸੀਂ ਜਾ ਕੇ ਮੈਸੇਜ, ਇੱਕ ਜਦੋਂ ਤੁਸੀਂ ਕੋਈ ਵੀ ਮੈਸੇਜ ਕਰਦੇ ਹੁੰਦੇ ਹੋਗੇ, ਹੈ ਨਾ, ਮੇਰੇ ਕੋਲ ਨੰਬਰ ਨਹੀਂ ਸੇਵ ਹੁੰਦਾ ਹੈਗਾ, ਤੁਹਾਡੇ ਕੋਲ ਹੁੰਦਾ, ਤਾਂ ਆਪਣਾ ਨੇਮ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋਗੇ, ਤਾਂ ਆਪਾਂ ਨੂੰ ਜ਼ਰੂਰ ਮਤਲਬ ਭੇਜ ਦਿਆ ਕਰੋ। ਆਪਾਂ ਵੀ ਤੁਹਾਡਾ ਨੰਬਰ ਸੇਵ ਕਰ ਸਕਦੇ ਹਾਂ, ਕਰ ਲਿਆਂਗੇ, ਕਿਉਂਕਿ ਜਿਹੜੇ ਅਸੀਂ ਪਿਕਚਰਸ ਵਗੈਰਾ ਪਾਉਣੇ ਤੁਹਾਨੂੰ ਸ਼ੇਅਰ ਹੋ ਜਾਣਗੀਆਂ, ਸਟੇਟਸ ਵਗੈਰਾ। ਇਹ ਵੀ ਹੈਗਾ ਗਾ ਚਨੌਨ ਦੇ ਉੱਪਰ ਸੂਟ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਰੈਸਟ ਕਲਰ ਦਾ ਸੂਟ ਹੈਗਾ। ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਇਹਦੇ ਨਾਲ ਦੁਪੱਟਾ ਤੁਸੀਂ ਚਨੌਨ ਦਾ ਰੱਖ ਸਕਦੇ ਹੋਗੇ। ਇਹ ਹੈਗੀ ਹੈ ਜੀ ਇਹਦੇ ਨਾਲ ਬਾਟਮ। ਬਾਟਮ ਤੇ ਵੀ ਤੁਸੀਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਸ਼ਰਟ ਦੇ ਵਿੱਚ ਬਣਿਆ ਹੋਇਆ ਹੈਗਾ, ਉੱਦਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਦੁਪੱਟਾ ਤੁਹਾਨੂੰ ਜੇ ਕੋਈ ਵੀ ਤੁਹਾਨੂੰ ਫੰਕਸ਼ਨ ਹੈਗਾ ਗਰਮੀ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਉੱਦਾਂ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋਗੇ। ਜੇ ਤੁਸੀਂ ਕਹੋਗੇ ਦੁਪੱਟਾ ਆਪਾਂ ਤੁਹਾਨੂੰ ਜ਼ਰੂਰ ਮਤਲਬ ਨਾਲ ਰੈਡੀ ਕਰਕੇ ਦੇਵਾਂਗੇ ਤੇ ਨਾਲ ਗੋਟਾ ਵਗੈਰਾ ਦੀ ਹਲਕੀ ਜਿਹੀ ਮਤਲਬ ਫਿਨਿਸ਼ਿੰਗ ਕਰਕੇ ਬਰੀਕ ਗੋਟੇ 'ਚ ਉੱਦਾਂ ਇਹਨੂੰ ਪੂਰਾ ਸੋਹਣੀ ਲੁੱਕ ਬਣਾ ਕੇ ਦੇਵਾਂਗੇ ਸੂਟ ਨੂੰ। ਇਹਦੇ ਨਾਲ ਦੇ ਵੀ ਆਪਾਂ ਬਹੁਤ ਸਾਰੇ ਸੂਟ ਸੇਲ ਕਰ ਚੁੱਕੇ ਆਂਗੇ। ਇਹ ਰਹਿ ਗਿਆ ਬਸ ਇੱਕ ਲਾਸਟ ਸੂਟ ਰਹਿ ਗਿਆ। ਜੇ ਕਿਸੇ ਨੂੰ ਵੀ ਪਸੰਦ ਆਉਂਦਾ ਹੈਗਾ ਸੂਟ, ਕੋਈ ਵੀ ਪਸੰਦ ਆਉਂਦਾ, ਜਿੰਨੇ ਵੀ ਸੂਟ ਦਿਖਾਏ ਨੇ ਉਹਦੇ ਵਿੱਚੋਂ ਤੁਸੀਂ ਆਪਣਾ ਫਾਸਟਲੀ ਆਰਡਰ ਕਰਕੇ ਰਖਵਾ ਸਕਦੇ ਹੋ, ਕਿਉਂਕਿ ਕਈ ਵਾਰ ਵੀਡੀਓ ਲੇਟ ਹੋ ਜਾਂਦੀ ਹੈ, ਬਹੁਤ ਸਾਰੇ ਸੂਟ ਹੁੰਦੇ ਨੇਗੇ ਆਪਣੇ ਵਿਕ ਚੁੱਕੇ ਹੁੰਦੇ ਨੇਗੇ, ਤਾਂ ਕਰਕੇ ਫਿਰ ਸੂਟ ਦੁਬਾਰਾ ਸਟਾਕ ਕਈ ਵਾਰ ਆਉਂਦਾ, ਨਹੀਂ ਵੀ ਆਉਂਦਾ। ਬਾਕੀ ਨਿਊ ਸਟਾਕ ਆਈ ਜਾਂਦਾ ਹੈਗਾ ਆਪਣੇ ਕੋਲੇ, ਪੁਰਾਣਾ ਆਪਣਾ ਚਲਿਆ ਜਾਂਦਾ ਹੈਗਾ। ਤਾਂ ਕਰਕੇ ਫਿਰ ਤੁਸੀਂ ਆਪਣਾ ਜਲਦੀ ਆਰਡਰ ਰਖਵਾਇਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਬੈਲ ਆਈਕਨ ਦਬਾਇਓ ਤਾਂ ਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਕੋਈ ਵੀ ਤੁਸੀਂ ਦੁਨੀਆ ਦੇ ਕੋਨੇ 'ਚ ਬੈਠੇ ਹੋਗੇ, ਤੁਸੀਂ ਆਪਣੀ ਆਨਲਾਈਨ ਬੁਕਿੰਗ ਕਰ ਸਕਦੇ ਹੋਗੇ। ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਗੇ, ਇੱਥੇ ਇੰਡੀਆ ਤੋਂ ਕਿਤੋਂ ਵੀ ਹੋ ਤੁਸੀਂ, ਕੋਈ ਵੀ ਤੁਹਾਡੀ ਵਿਆਹ ਸ਼ਾਦੀਆਂ ਲਈ ਬੁਕਿੰਗ ਹੈਗੀ, ਬਾਗ ਫੁਲਕਾਰੀ ਸੂਟ ਵਗੈਰਾ ਰੈਡੀ ਕਰਵਾਉਣੇ ਹੋਣ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਦੇ ਵਿੱਚ, ਤਾਂ ਆਪਣੀ ਤੁਸੀਂ 1, 2-3 ਮਹੀਨੇ ਤੋਂ ਪਹਿਲਾਂ ਵਿਆਹ ਦੀ ਬੁਕਿੰਗ ਆਪਾਂ ਨੂੰ ਦੇ ਸਕਦੇ ਹੋਗੇ। ਅਤੇ ਹੈਂਡ ਵਰਕ ਦੇ ਸੂਟ ਮਤਲਬ ਕਈ ਵਾਰ ਜਲਦੀ ਦੇ ਵਿੱਚ ਹੁੰਦੇ ਨੇ, ਇੱਦਾਂ ਹੀ ਚਲੇ ਜਾਂਦੇ ਨੇਗੇ। ਸ਼ੇਅਰ ਕਰਨੇ ਵੀਡੀਓ ਨਹੀਂ ਵੀ ਹੁੰਦੀ ਹੈਗੀ ਸ਼ੇਅਰ, ਤਾਂ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਆਪਣਾ ਅਤੇ ਆਪਣੇ ਡਿਜ਼ਾਈਨ ਅਨੁਸਾਰ ਆਪਾਂ ਤੋਂ ਰੈਡੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ ਜੀ। ਬਾਏ ਬਾਏ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।